Good afternoon, sir. Welcome, sir.
ਯਾ
Sir.
ਆਜੋ ਮੰਤਰੀ ਸਾਹਿਬ।
Sir, ਇਹ ਆਪਾਂ ਹੁਣ ਹੈਗੇ ਆ ਸਰ ਭਾਈ ਜੈਤਾ ਜੀ ਯਾਦਗਾਰ ਦੇ ਵਿੱਚ। ਪੰਜ ਏਕੜ ਦਾ ਏਰੀਆ ਹੈ ਸਰ।
ਆ ਸਾਰਾ?
ਜੀ ਸਰ, ਟੋਟਲ ਮਿਲਾ ਕੇ। ਇਸ ਵਿੱਚੋਂ ਦੋ ਏਕੜ ਦੇ ਵਿੱਚ ਸਾਰੇ ਪਾਰਕਿੰਗ, ਪਾਥਵੇਜ਼, ਇਹ ਸਾਰੇ ਸਰ ਆਪਣੀ ਗੈਲਰੀਜ਼ ਰੱਖੀ ਜਾਣਗੇ। ਕਵਰਡ ਏਰੀਆ ਸਰ ਆਪਣਾ ਤਕਰੀਬਨ ਤਿੰਨ ਹਜ਼ਾਰ ਦੋ ਸੌ ਸਕੁਅਰ ਮੀਟਰ ਦਾ ਹੈਗਾ ਸਰ। ਪੰਜ ਗੈਲਰੀਜ਼ ਹੈਗੀ ਸਰ, ਦੋ ਬਲਾਕ। ਹਾਂਜੀ ਸਰ, ਸਕੁਅਰ ਫੀਟ, ਸੌਰੀ ਸਰ। ਦੋ ਗੈਲ ਦੋ ਬਲਾਕਸ ਹੈਗੇ ਨੇ ਸਰ। ਇਹਨਾਂ ਦੋ ਬਲਾਕਸ ਵਿੱਚ ਅਸੀਂ ਪੰਜ ਗੈਲਰੀਜ਼ ਰੱਖੀ ਹੈ ਸਰ। ਇਹ ਸਰ ਰਿਸੈਪਸ਼ਨ ਹੈਗੀ ਹੈ ਸਰ, ਟਿਕਟ ਕਾਊਂਟਰ ਹੈ ਸੌਰੀ ਜੀ।
ਓਕੇ, ਐਂਟਰੀ ਹੋ ਗਈ।
ਜੀ ਸਰ। ਸਰ, ਜਿਹੜਾ ਚੌਵੀ ਨਵੰਬਰ ਦਾ ਸੋਚ ਰਹੇ ਨਾ ਸਰ, ਸਪੈਸ਼ਲ ਸੈਸ਼ਨ ਵਿਧਾਨ ਸਭਾ ਦਾ ਸਰ, ਉਹ ਵੀ ਇੱਥੇ ਹੀ ਪਲਾਨ ਕਰ ਰਹੇ ਹਾਂ।
ਕਿਉਂਕਿ ਉਹ ਟੌਪ ਸੀ, ਮਤਲਬ ਲਗਭਗ ਸੌ ਇਸ ਸਾਈਡ ਤੇ ਹੋ ਜਾਣੀ, ਕਿਉਂਕਿ ਉਹ ਚ ਏਜੀ ਦਾ ਵੀ।
ਹਾਂਜੀ ਸਰ।
ਇੱਕ ਸੌ ਅਠਾਰਵੀਂ ਸੀਟ ਉਹਨਾਂ ਦੀ, ਇੱਕ ਸੌ ਅਠਾਰਵੀਂ।
ਹਾਂ, ਸੋ ਏਜੀ ਵੀ, ਸੋ ਬਾਕੀ ਅਹ, ਅਠਾਰਾਂ ਇੱਧਰ, ਵੀਹ ਲਾ ਲਓ।
ਜੀ ਸਰ।
ਤੇ
ਸਰ, ਇਹ
ਸਰ, ਜਿਹੜੇ ਇਹ
ਤੇ ਫਿਰ ਇਹ ਜਿਹੜਾ ਖੰਡਾ ਸਾਹਿਬ, ਇਹ ਬੈਕਗ੍ਰਾਉਂਡ ਤੇ ਬਿਜ਼ੀ
ਵਿਜ਼ੀਬਲ ਰਹੇਗਾ ਸਰ।
ਬਿਲਕੁਲ ਵਿਜ਼ੀਬਲ ਆਪਣੇ ਆਪ 'ਚ ਇੱਕ ਅਲੌਕਿਕ ਦ੍ਰਿਸ਼ ਬਣੂਗਾ।
ਤੇ ਸਰ, ਜਿੱਥੇ ਅਸੀਂ ਖੜੇ ਹਾਂ sir, officers gallery, public gallery and press gallery sir
ਇੱਥੇ ਕਵਰ ਕਿੱਥੋਂ ਕਰੋਗੇ, ਕਿੱਥੋਂ ਕਿੱਥੋਂ?
ਉੱਤੋਂ ਦੀ ਕਰਾਂਗੇ।
ਕਿੰਨਾ ਉੱਚਾ?
ਹਾਈਟ ਮੈਂ
ਨਹੀਂ, ਜੇ ਤੁਸੀਂ ਗੈਲਰੀ ਨੂੰ ਬਣਾਉਣਾ ਤਾਂ ਫਿਰ ਤਾਂ ਫਿਰ ਇਹਦੇ ਤੋਂ ਉੱਪਰ
ਕਾਫੀ ਹਾਈਟ।
ਹਾਂਜੀ ਹਾਂਜੀ ਸਰ, ਇਸ ਤੋਂ ਉੱਤੇ ਜਾਵਾਂਗੇ ਸਰ।
ਹਾਂ, ਫਿਰ ਤੁਸੀਂ ਗੈਲਰੀ ਤੁਸੀਂ ਜੇ ਇਹਨੂੰ ਤੁਸੀਂ ਪਬਲਿਕ ਗੈਲਰੀ
ਸਰ, ਇਹਨੂੰ ਵੀ ਤੇ ਥੱਲੇ ਵਾਲੀ ਦੋਨੋਂ ਵੀ।
ਉਹਨੂੰ ਵੀ।
ਯੈਸ ਸਰ, ਉਹ ਆਬਵੀਅਸਲੀ ਸਰ।
ਉਹ ਕੰਧਾਂ ਦੇ ਬਰਾਬਰ ਕਰ ਦਿਓ।
ਤੀਹ ਪੈਂਤੀ ਫੁੱਟ ਤੇ।
ਠੀਕ ਹੈ ਸਰ।
ਉਹ ਕੰਧਾਂ ਦੇ ਬਰਾਬਰ ਕਰਕੇ ਤੇ ਆਹ ਬੈਕ
ਯੈਸ, ਚਾਲੀ ਫੁੱਟ ਹਾਈਟ ਰੱਖਾਂਗੇ।
Very good.
ਇਸ ਵਿੱਚ ਪਹਿਲੀ ਵਾਰ
ਹਾਂ।
ਸਥਾਨ ਦੀ ਸੇਵਾ ਬਾਬਾ ਜੀਵਨ ਸਿੰਘ ਜੀ ਦੀ ਬਾਬਾ ਜੀ।
ਅੱਛਾ ਅੱਛਾ ਅੱਛਾ।
ਹਾਂਜੀ ਸਰ। ਬੋਲੇ ਸੋ ਨਿਹਾਲ। ਸਰ ਨਾਲ ਹੋਇਆ ਸਰ, ਬੈਂਸ ਸਾਹਿਬ ਪਲੀਜ਼, ਬੈਂਸ ਸਾਹਿਬ ਨਾਲ ਹੋ।
ਸਰ, ਨਾਲ ਹੋ ਜਾਓ।
ਹਾਂਜੀ ਹਾਂਜੀ। ਇੱਕ ਸਰ ਅੱਜ ਵਾਲਮੀਕੀ ਆਓ ਜੀ, ਤੁਸੀਂ ਨਾਲ ਆਓ। ਬੈਂਸ ਸਾਹਿਬ, ਬੈਂਸ ਸਾਹਿਬ ਪਲੀਜ਼ ਆਓ, ਮੰਤਰੀ ਨਾਲ ਆਓ ਤੁਸੀਂ ਨਾਲ, ਮੰਤਰੀ।
ਪਹਿਲੇ ਤੁਹਾਡੇ ਲਈ ਹੈ ਜੀ।
ਹਾਂਜੀ।
ਪਿਛਲੀ ਵਾਰ ਤੁਸੀਂ ਬਹੁਤ ਜ਼ਿਆਦਾ ਸਾਨੂੰ ਸਮਾਂ ਦਿੱਤਾ ਜਲੰਧਰ 'ਚ ਤੇ ਵਾਲਮੀਕੀ ਤੀਰਥ ਤੇ ਤੁਸੀਂ ਆਪਣਾ ਦਿਨ ਦੀ ਹਾਜ਼ਰੀ ਲਵਾਈ ਜੀ।
ਹਾਂਜੀ
ਸਮਾਜ ਤੁਹਾਡਾ ਹਮੇਸ਼ਾ ਰਿਣੀ ਰਹੂਗਾ ਜੀ।
ਠੀਕ ਹੈ ਜੀ।
ਤੇ ਇੱਕ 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 ਬੇਨਤੀ ਸਰ ਪ੍ਰਵਾਨ ਬਸ ਇੱਥੇ ਕਰ ਲਿਓ ਕਿ ਜਿਹੜੇ ਸਾਡੇ ਨਗਰ ਕੌਂਸਲ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਦਾ ਸਰ। ਠੀਕ ਹੈ ਸਰ, ਧੰਨਵਾਦ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
आगे केवल मीडिया वाले रहो, बाकी पीछे
ਅਮਰ ਸ਼ਹੀਦ ਭਾਈ ਜੈਤਾ ਜੀ ਯਾਦਗਾਰ ਵਿੱਚ ਤੁਹਾਡਾ ਸਵਾਗਤ ਹੈ ਜੀ।
ਇਹ ਸਰ ਰਿਸੈਪਸ਼ਨ ਹੈਗੀ ਹੈ ਸਰ ਯਾਦਗਾਰ ਦੀ। ਸਰ ਸਰ ਇੱਥੋਂ ਉਤਰੇ ਨੇ ਜਿਹੜੀ ਇਹ ਗੱਡੀ ਖੜੀ ਹੈ ਸਰ। ਸਰ ਇੱਥੋਂ ਦੀ ਅਸੀਂ ਆਏ ਸੀ, ਇੱਥੇ ਸਰ ਨੇ ਇਨੌਗਰੇਸ਼ਨ ਕੀਤੀ ਤੇ ਇਹ ਰਿਸੈਪਸ਼ਨ ਹੈਗਾ ਸੀ ਸਰ ਜਿੱਥੇ ਅਸੀਂ ਖੜੇ ਹਾਂ। ਸਰ ਇਸ ਵਾਲੇ ਬਲਾਕ ਦੇ ਵਿੱਚ ਨਾ ਤਿੰਨ ਗੈਲਰੀਜ਼ ਹੈਗੀਆਂ ਨੇ ਸਰ। ਹਰ ਇੱਕ ਗੈਲਰੀ ਨੂੰ ਵੱਖਰਾ ਨਾਮ ਦਿੱਤਾ ਗਿਆ ਸਰ। ਪਹਿਲੀ ਗੈਲਰੀ ਹੈ ਸਰ ਅਸ਼ੀਰਵਾਦ। ਉੱਥੇ ਸਰ ਭਾਈ ਜੈਤਾ ਜੀ ਦੇ ਜੋ ਫੋਰ ਫਾਦਰ ਸੀਗੇ, ਉਹਨਾਂ ਬਾਰੇ ਦੱਸਿਆ ਸਰ ਤੇ ਬਰਥ ਦੱਸੀ। ਸਰ ਸੈਕਿੰਡ ਗੈਲਰੀ ਹੈ ਜੀਵਨ, ਜਿੱਥੇ ਭਾਈ ਜੈਤਾ ਜੀ ਦੇ ਬਚਪਨ ਤੋਂ ਲੈ ਕੇ ਵੱਡੇ ਹੋਣ ਦੀ ਸਰ ਪੂਰੀ ਕਥਾ ਹੈ।
ਇੱਧਰ ਭਾਈ ਕਲਿਆਣਾ ਜੀ ਦੁਆਰਾ ਦਰਬਾਰ ਸਾਹਿਬ ਦੇ ਵਿੱਚ ਉਸ ਟਾਈਮ ਲੱਕੜੀ ਦੀ ਸੇਵਾ ਹੁੰਦੀ ਸੀ, ਮਾਇਆ ਇਕੱਠੀ ਕਰਨ ਦਾ ਕੰਮ ਕੀਤਾ ਜਾਂਦਾ ਸੀ। ਉਹ ਇੱਕ ਟਾਈਮ ਦੱਸਿਆ ਹੋਇਆ ਜੀ। ਸਰ
ਭਾਈ ਜੈਤਾ ਜੀ ਪੂਰਬ ਭਾਈ
ਭਾਈ ਕਲਿਆਣਾ ਜੀ, ਭਾਈ ਜੈਤਾ ਜੀ ਦੇ ਫੋਰ ਫਾਦਰ ਚੌਥਾ ਮੰਨੇ ਜਾਂਦੇ ਸਰ। ਉਸ ਤੋਂ ਬਾਅਦ ਜਿਹੜੇ ਭਾਈ ਕਲਿਆਣਾ ਜੀ ਦੇ ਸੁਪੁੱਤਰ ਸੀ ਭਾਈ ਸੁਖਪਾਲ ਜੀ, ਉਹਨਾਂ ਤੌਰ ਤੋਂ ਉਹਨਾਂ ਦੁਆਰਾ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਦਿੱਲੀ ਰਾਏ ਸੈਨਾ ਦੇ ਵਿੱਚ ਆਸ਼ਰਮ ਸਥਾਪਿਤ ਕੀਤਾ ਗਿਆ ਸੀ, ਜਿੱਥੇ ਪੰਗਤ ਤੇ ਸੰਗਤ ਤੌਰ ਦਾ ਪਹਿਲੇ ਤੌਰ ਤੇ ਨਾਰਾ ਲਗਾਇਆ ਜਾਂਦਾ ਸੀ, ਕਿਉਂਕਿ ਗੁਰੂ ਜੀ ਨੇ ਕਿਹਾ ਸੀ ਪਹਿਲੇ ਪੰਗਤ ਪਾਛੋਂ ਸੰਗਤ, ਕਿਉਂਕਿ ਉਸ ਟਾਈਮ ਕਾਸਟਿਜ਼ਮ ਜਾਤ ਪਾਤ ਦਾ ਕਾਫੀ ਰੌਲਾ ਸੀ।
ਹੂੰ
ਉਸ ਤੋਂ ਬਾਅਦ ਕਿਉਂਕਿ ਗੁਰੂ ਜੀ ਨੇ ਕਿਹਾ ਕਿ ਨਹੀਂ, ਸਾਡੇ ਲਈ ਸਭ ਇੱਕ ਬਰਾਬਰ ਹੈ, ਪਹਿਲੇ ਪੰਗਤ ਪਾਛੋਂ ਸੰਗਤ। ਇਹ ਰਾਏ ਸੈਨਾ ਆਸ਼ਰਮ ਦੱਸਿਆ ਹੋਇਆ ਜੀ ਜੋ ਦਿੱਲੀ ਦਿੱਲੀ ਵਿੱਚ ਜੀ।
ਰਾਇਸੀਨਾ ਦਿੱਲੀ, ਜਿੱਥੇ ਰਾਸ਼ਟਰਪਤੀ ਭਵਨ ਰਾਇਸੀਨਾ ਹੈ।
ਬਿਲਕੁਲ ਜੀ ਸਰ, ਨਾਲ ਹੀ ਹੈ।
ਸਰ ਉਹ ਸਾਰੀ ਜਗ੍ਹਾ ਵੀ ਗੁਰਦੁਆਰੇ ਦੀ ਪਾਰਲੀਮੈਂਟ ਵੀ।
ਸਰ ਉਸੇ ਆਸ਼ਰਮ ਦੇ ਵਿੱਚ ਭਾਈ ਜੈਤਾ ਜੀ ਦੇ ਪਿਤਾ ਭਾਈ ਸਦਾਨੰਦ ਜੀ ਤੇ ਮਾਤਾ ਲਾਜਵੰਤੀ ਜੀ ਦੀ ਮੁਲਾਕਾਤ ਦਾ ਟਾਈਮ ਦੱਸਿਆ ਹੋਇਆ ਜੀ ਇੱਥੇ। ਮੁਲਾਕਾਤ ਤੋਂ ਬਾਅਦ ਜਦੋਂ ਵਿਆਹ ਦੀ ਗੱਲ ਅੱਗੇ ਤੁਰੀ ਤਾਂ ਪੰਡਤਾਂ ਵੱਲੋਂ ਡਟ ਕੇ ਵਿਰੋਧ ਕੀਤਾ ਗਿਆ ਸੀ, ਕਿਉਂਕਿ ਜਿਹੜਾ ਵਿਆਹ ਸੀ ਉਹ ਉਹਨਾਂ ਦੇ ਧਰਮ ਜਿਹੜੇ ਅਲੱਗ-ਅਲੱਗ ਸੀ। ਮਾਤਾ ਲਾਜਵੰਤੀ ਜੀ ਇੱਕ ਬ੍ਰਾਹਮਣ ਸਮਾਜ ਦੇ ਵਿੱਚੋਂ ਸੀ, ਜਿਹੜੇ ਪਿਤਾ ਸਦਾਨੰਦ ਜੀ ਸੀ ਉਹ ਇੱਕ ਸਿੱਖ ਧਰਮ ਦੇ ਵਿੱਚੋਂ ਸੀ। ਉਹ ਇਸ ਕਰਕੇ ਡਟ ਕੇ ਵਿਰੋਧ ਪੰਡਤਾਂ ਵੱਲੋਂ ਕੀਤਾ ਗਿਆ। ਜਦੋਂ ਇਹ ਗੱਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਪਹੁੰਚੀ ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਸਾਨੂੰ ਜਿਹੜਾ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਇਸ ਵਿਆਹ ਨੂੰ ਪ੍ਰਵਾਨਗੀ ਦੇਣੀ ਚਾਹੀਦੀ ਹੈ। ਇੱਧਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੰਗਤ ਦੇ ਨਾਲ ਅਲੀਗੜ੍ਹ ਦੀ ਯਾਤਰਾ ਦੱਸੀ ਹੋਈ ਹੈ। ਉਸ ਤੋਂ ਬਾਅਦ ਉਸ ਤੋਂ ਬਾਅਦ
सर एक सर एक फोटो यहाँ पर सेंटर में दिनेश बस।
ਉਸ ਤੋਂ ਬਾਅਦ ਭਾਈ ਸਦਾਨੰਦ ਤੇ ਮਾਤਾ ਲਾਜਵੰਤੀ ਜੀ ਦਾ ਵਿਆਹ ਦੱਸਿਆ ਹੋਇਆ। ਸਰ ਵਿਆਹ ਤੋਂ ਬਾਅਦ ਜਦੋਂ ਗੁਰੂ ਤੇਗ ਬਹਾਦਰ ਜੀ ਕੋਲੋਂ ਆਸ਼ੀਰਵਾਦ ਲੈਣ ਦਾ ਟਾਈਮ ਦੱਸਿਆ ਹੋਇਆ, ਉਹ ਤਸਵੀਰ ਉਹ ਦਰਸਾਉਂਦੀ ਹੈ। ਤੇ ਇੱਧਰ ਸਰ
ਬਰਥ ਦਿਖਾਇਆ ਸਰ।
ਜਨਮ ਭਾਈ ਜੈਤਾ ਜੀ ਦਾ ਜਨਮ ਦੱਸਿਆ ਮਾਤਾ ਲਾਜਵੰਤੀ ਜੀ ਦੀ ਕੁੱਖੋਂ। ਇੱਕ ਕੁਟੀਆ ਬਣਾ ਕੇ ਦੱਸੀ ਹੋਈ ਸੀ, ਕੁਟੀਆ ਦੇ ਵਿੱਚ ਭਾਈ ਜੈਤਾ ਜੀ ਦਾ ਜਨਮ ਮਾਤਾ ਲਾਜਵੰਤੀ।
ਬਹੁਤ ਸੋਹਣਾ।
ਮੁੱਖ ਮੰਤਰੀ ਸਾਹਿਬ, ਬਹੁਤ ਵਧੀਆ ਚੀਜ਼ ਹੈ,
ਬਹੁਤ
ਬਹੁਤ ਵਧੀਆ ਚੀਜ਼ ਬਣੀ ਹੈ।
ਮੈਨੂੰ
ਉਸ ਤੋਂ ਬਾਅਦ ਸਰ ਇੱਧਰ ਭਾਈ ਕਲਿਆਣਾ ਜੀ ਤੋਂ ਲੈ ਕੇ ਭਾਈ ਜੈਤਾ ਜੀ ਦਾ ਫੈਮਿਲੀ ਟਰੀ ਦੱਸਿਆ ਹੋਇਆ ਜੀ। ਭਾਈ ਕਲਿਆਣਾ ਜੀ ਤੋਂ ਦੇ ਸ਼ੁਰੂਆਤ ਕੀਤੀ ਸੀ ਤੇ ਲਾਸਟ ਵਿੱਚ ਭਾਈ ਜੈਤਾ ਜੀ, ਭਾਈ ਸੰਗਤ ਸਿੰਘ ਜੀ ਦੇ ਭਰਾ ਹੋ ਗਏ ਜੀ। ਉਸ ਤੋਂ ਬਾਅਦ ਉਹਨਾਂ ਦੇ ਬੱਚੇ ਦੱਸੇ ਸੀ।
ਸਰ, ਜਿਹੜੇ ਸਾਰੇ ਐਗਜ਼ਿਬਿਟਸ ਨੇ ਜਿੱਥੇ ਅਸੀਂ ਦੱਸਿਆ ਹੈ ਪੰਜਾਬੀ ਐਗਜ਼ੀਬਿਸ਼ਨ, ਇਹ ਸਾਰੇ ਸਰ ਆਪਣੀ ਪੁਰਾਤਨ ਆਰਟ ਹੈ ਮੁਰਾਮਾਚੀ, ਉਹ ਸਾਰੀ ਬਿਲਕੁਲ।
ਉਸ ਤੋਂ ਬਾਅਦ ਸਰ ਸਾਡੀ ਨਾਗਣ ਤੋਂ ਬਾਅਦ
ਕੋੜ ਸੀਗਾ ਤੋਂ ਪਹਿਲਾਂ
ਉਸ ਤੋਂ ਸਰ ਕੜਾ ਦੱਸਿਆ ਜੀ ਭਾਈ ਜੈਤਾ ਜੀ ਦਾ।
ਇੱਥੇ ਵਾਪਸ।
ਇੱਧਰ ਸਰ ਕਸ਼ਮੀਰ ਦੇ ਉੱਤੇ ਤਸ਼ੱਦਦ ਔਰੰਗਜ਼ੇਬ ਦਾ। ਕਸ਼ਮੀਰ ਦੇ ਉੱਤੇ ਜਦੋਂ ਉਹਨਾਂ ਨੂੰ, ਹਿੰਦੂਆਂ ਨੂੰ ਮੁਸਲਮਾਨ ਜ਼ਬਰਦਸਤੀ ਮੁਸਲਮਾਨ ਬਣਾਉਣ ਦਾ ਇੱਕ ਔਰੰਗਜ਼ੇਬ ਦਾ ਤਰੀਕਾ। ਉਸ ਤੋਂ ਬਾਅਦ ਜਿਹੜਾ ਹਿੰਦੂਆਂ ਦਾ ਦਲ ਸੀ, ਭਾਈ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਜੀ ਦੇ ਕੋਲ ਪਹੁੰਚਿਆ, ਕਿਹਾ ਕਿ ਜਿਹੜਾ ਸਾਡਾ ਧਰਮ ਹੈ ਖਤਰੇ ਦੇ ਵਿੱਚ, ਇਸ ਨੂੰ ਬਚਾਇਆ ਜਾਵੇ। ਬਾਲ ਗੁਰੂ ਗੋਬਿੰਦ ਰਾਏ ਜੀ ਨੇ ਉਸ ਟਾਈਮ ਕਿਹਾ ਕਿ ਪਿਤਾ ਜੀ, ਤੁਹਾਡੇ ਤੋਂ ਬੜਾ ਬਲੀਦਾਨੀ ਹੋਰ ਕੌਣ ਹੋ ਸਕਦਾ ਜੀ? ਇਸ ਕਰਕੇ ਉਹਨਾਂ ਨੇ ਪੰਡਤਾਂ ਨੂੰ ਕਿਹਾ ਕਿ ਜਾਓ, ਔਰੰਗਜ਼ੇਬ ਨੂੰ ਕਹਿ ਕਿ ਜੋ ਮੈਨੂੰ ਮੁਸਲਮਾਨ ਬਣਾ ਲੈਂਦੇ ਆ ਤਾਂ ਅਸੀਂ ਸਾਰੇ ਹੀ ਮੁਸਲਮਾਨ ਬਣ ਜਾਵਾਂਗੇ। ਤਾਂ ਇਸ ਕਰਕੇ ਗੁਰੂ ਤੇਗ ਬਹਾਦਰ ਜੀ ਭਾਈ ਜੈਤਾ ਜੀ ਦੇ ਨਾਲ ਆਪਣੇ ਪੰਜ ਸਿੱਖਾਂ ਦੇ ਨਾਲ ਦਿੱਲੀ ਵੱਲ ਚੱਲ ਪਾਉਂਦੇ ਆ ਜੀ। ਭਾਈ ਜੈਤਾ ਜੀ ਇੱਧਰ ਬੈਠੇ ਹੋਏ ਜੀ, ਭਾਈ ਗੁਰਦਿੱਤਾ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ। ਇਹ ਪੰਜ ਜਿਹੜੇ ਸਿੱਖ ਸੀ ਉਹ ਗੁਰੂ ਤੇਗ ਬਹਾਦਰ ਜੀ ਦੇ ਨਾਲ ਦਿੱਲੀ ਵੱਲ ਚੱਲ ਪਏ। ਸਰ ਧਰਮ ਪ੍ਰਚਾਰ ਕਰਦੇ ਕਰਦੇ ਜਦੋਂ ਉਹ ਆਗਰਾ ਵਿਖੇ ਪਹੁੰਚੇ, ਆਗਰਾ ਵਿਖੇ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਗੁਰੂ ਸਾਹਿਬ ਦਾ ਹੁਕਮ ਮੰਨਦੇ ਹੋਏ ਭਾਈ ਜੈਤਾ ਜੀ ਪਿੱਛੇ ਹੀ ਰੁਕ ਜਾਂਦੇ ਨੇ। ਉਹਨਾਂ ਨੂੰ ਕਿਹਾ ਕਿ ਜਾਓ ਤੁਸੀਂ ਅਨੰਦਪੁਰ ਸਾਹਿਬ ਜਾਓ ਤੇ ਸਾਰਾ ਜੋ ਤੁਸੀਂ ਘਟਨਾਕ੍ਰਮ ਕਰਦੇ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ ਦਿੱਲੀ ਵਿੱਚ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਜੀ ਕੋਲ ਪੁੱਜਦੇ ਆ ਜੀ, ਉਹ ਸਾਰਾ ਦਿੱਲੀ ਦਾ ਘਟਨਾਕ੍ਰਮ ਦੱਸਦੇ ਉਸ ਟਾਈਮ। ਇਹ ਸਾਰਾ ਕਿਰਿਆਕਾਂਡ ਚੱਲ ਰਿਹਾ ਜੀ ਦਿੱਲੀ ਵਿੱਚ। ਉਸ ਤੋਂ ਬਾਅਦ ਜੇਲ੍ਹ ਤੋਂ ਲੈ ਕੇ ਚਾਂਦਨੀ ਚੌਂਕ ਤੱਕ ਦਾ ਟਾਈਮ ਇਹ ਦੱਸਿਆ ਜੀ, ਕਿਵੇਂ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਂਕ ਲੈ ਕੇ ਆਏ ਸੀ। ਤੇ ਉਸ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਡਰ ਦਾ ਇੱਕ ਮਾਹੌਲ ਪੈਦਾ ਹੋਇਆ ਸੀ, ਇੱਕ ਭਾਵੁਕ ਸਮਾਂ ਜਿਹੜਾ ਹੋ ਗਿਆ ਸੀ, ਉਹ ਇੱਕ ਟਾਈਮ ਦੱਸਿਆ ਹੋਇਆ ਜੀ।
ਬਾਹਰ ਗਿਆ
ਜੇਲ੍ਹ ਤੋਂ ਜਦੋਂ
ਸੀਨੇ ਦਾ ਸਿੰਘ ਨੂੰ ਕਰਨਾ ਸੀ ਦੀਦਾਰ, ਧਰਤੇ ਵਾਲੇ ਕਰਦੇ
ਜੇਲ੍ਹ ਤੋਂ ਜਦੋਂ ਚਾਂਦਨੀ ਚੌਂਕ ਲੈ ਕੇ ਆਏ ਸੀ, ਉਸ ਟਾਈਮ ਵਿੱਚ ਦੋ ਲੋਕਾਂ ਦਾ ਇੱਕ ਡਰ ਦਾ ਮਾਹੌਲ, ਇੱਕ ਭਾਵੁਕ ਮਾਹੌਲ ਪੈਦਾ ਹੋ ਗਿਆ ਸੀ, ਲੋਕਾਂ ਦੇ ਅੱਖਾਂ ਦੇ ਵਿੱਚ ਅੱਥਰੂ ਆ ਗਏ ਸੀ।
ਸੀਸ ਜ਼ਮੀਨ ਤੇ ਢਹਿ ਪਿਆ, ਮੱਥੇ ਹਾਹਾਕਾਰ, ਧਰਤੀ ਮਾਂ ਨੇ ਫੁੱਲ ਕੇ ਆਖਿਆ, ਮੈਂ ਬਲਿਹਾਰ।
ਉਹ ਸਾਰਾ ਟਾਈਮ ਇੱਥੇ ਦਰਸਾਇਆ ਹੋਇਆ ਹੈ।
ਕਰੇ ਪ੍ਰਵਾਨ ਤੇ ਫਿਰ ਉਸਦੇ ਮਗਰ ਹੀ ਤਾਰਾ ਸਿੰਘ ਅਸਮਾਨ।
ਸ਼ਾਹੀ ਅਤਿਆਚਾਰ ਦੀ ਗਈ ਨਾ ਕੋਈ ਪੇਸ਼, ਉਹੀ ਹੋਇਆ ਅੰਤ ਜੋ ਹੁੰਦਾ ਰਿਹਾ ਹਮੇਸ਼। ਇਹੋ ਗਵਾਹੀ ਦੇਣਗੇ ਸਦਾ ਕਾਲ ਤੇ ਦੇਸ਼, ਹਾਰ ਗਿਆ ਸੀ ਸ਼ਹਿਨਸ਼ਾਹ, ਜਿੱਤਿਆ ਸੀ ਦਰਵੇਸ਼। ਸੀਨੇ ਨਾਲੋਂ ਸਿਦਕ ਨੂੰ ਕਰ ਨਾ ਸਕੀ ਜੁਦਾ, ਧੜ ਦੇ ਨਾਲੋਂ ਕਰ ਗਈ ਗੁਰਾਂ ਦਾ ਸੀਸ ਜੁਦਾ। ਸੀਸ ਜ਼ਮੀਨ ਤੇ ਢਹਿ ਪਿਆ, ਮਚ ਗਈ ਹਾਹਾਕਾਰ, ਧਰਤੀ ਮਾਂ ਨੇ ਚੁੰਮ ਕੇ ਆਖਿਆ ਮੈਂ ਬਲਿਹਾਰ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਦਿੱਲੀ ਚਾਂਦਨੀ ਚੌਕ ਵਿੱਚ ਆਈ ਕਹਿਰ ਘੜੀ, ਦੇਖੋ ਅੱਜ ਇਤਿਹਾਸ ਨੂੰ ਅਲਬਰਟ ਆਣ।
ਸਰ, ਇਹ ਪੂਰਾ ਰਸਤਾ ਰਸਤਾ ਦਰਸਾਇਆ ਚਾਂਦਨੀ ਚੌਕ। ਸ਼ਹਾਦਤ ਤੋਂ ਸ਼ਹਾਦਤ ਤੋਂ ਬਾਅਦ ਭਾਈ ਜੈਤਾ ਜੀ ਕਿਵੇਂ ਜੰਗਲਾਂ ਦੇ ਵਿੱਚੋਂ ਹਨੇਰੀ ਰਾਤ ਦੇ ਵਿੱਚ ਹੁੰਦੇ ਹੋਏ ਸ਼ੋਲੇ ਪੈਰੀ ਕਿਵੇਂ ਉਹ ਹਨੇਰੀ ਰਾਤਾਂ ਦੇ ਵਿੱਚ ਹਨੇਰੀਆਂ ਰਾਤਾਂ ਦੇ ਵਿੱਚ ਛੋਲੇ ਪੈਰੀ ਤੇ ਗੁਰੂ ਦੇ ਬੈਠੇ ਸਾਡੇ ਚੌਕੀ ਗਿਆ। ਜਦੋਂ ਭਾਈ ਜੈਤਾ ਜੀ ਸ਼ਹਾਦਤ ਤੋਂ ਬਾਅਦ ਜਿਹੜਾ ਸੀਸ ਸੀ ਕੀਰਤਪੁਰ ਸਾਹਿਬ ਲੈ ਕੇ ਆਏ ਸੀ, ਉਸ ਟਾਈਮ ਬਾਲ ਗੁਰੂ ਗੋਬਿੰਦ ਰਾਏ ਜੀ ਨੇ ਜਦੋਂ ਸੀਸ ਭੇਟ ਕੀਤਾ ਸੀ, ਉਸ ਟਾਈਮ ਦਾ ਇੱਕ ਭਾਵੁਕ ਹੋਇਆ ਦ੍ਰਿਸ਼ ਦੱਸਿਆ ਗਿਆ। ਕਿਵੇਂ ਸਰ ਦਿੱਲੀ ਤੋਂ ਕੀਰਤਪੁਰ ਸਾਹਿਬ ਤੱਕ ਸੀਸ ਲੈ ਕੇ ਆਏ ਸੀ, ਉਸ ਵੀਡੀਓ ਦੇ ਵਿੱਚ ਦੱਸਿਆ ਗਿਆ।
ਅਠਾਰਾਂ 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 ਇੰਚ ਦੀ ਉਮਰ ਸੀ ਜਦੋਂ ਸੀਸ ਲੈ ਕੇ ਆਏ।
ਕਹਿੰਦਾ ਕਿ ਬਣਵਾ ਕੇ ਸਰ ਜੀ
ਸਮਾਨ ਸਮਾਨ।
ਸੇਜਲ ਨੈਣ ਖਲੋਤੀ ਸੰਗਤ ਸੰਸਕਾਰ ਦੇ ਵੇਲੇ, ਸੰਸਕਾਰ ਦੇ ਵੇਲੇ।
ਸਰ, ਇੱਧਰ
ਮੀਡੀਆ ਵਾਲੇ ਕਿੱਥੇ?
ਹੋ ਸੂਰਜ ਕਿਰਨ ਮਿਲੀ ਮੁਖ ਉਜਲੇ, ਧੁਰ ਦਰਗਾਹੀ ਮੇਲੇ, ਧੁਰ ਦਰਗਾਹੀ ਮੇਲੇ।
ਸ਼ੂਟ ਕਰਵਾ ਲੈਂਦੇ
ਹਿਰਦੇ ਚੋਂ ਇੱਕ ਬੋਲ ਸੁਣੀਂਦਾ, ਮਾਤਾ ਗੁਜਰੀ ਤਾਈ ਰੰਗਰੇਟਾ
ਕਰਵਾ ਲੈਂਦੇ।
ਗੁਰੂ
ਸਰ, ਉਸ ਤੋਂ ਬਾਅਦ ਜਦੋਂ ਸੀਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਜੈਤਾ ਜੀ ਨੂੰ ਆਪਣੇ ਗਲ ਦੇ ਨਾਲ ਲਾਇਆ ਸੀ, ਕਿ ਚੱਲੇ ਕੇ ਗਏ ਸੂਰਜ ਲੈ ਕੇ ਆਏ ਹੋ, ਤਾਂ ਉਸ ਤੋਂ ਬਾਅਦ ਗੱਲਾਂ ਦੇ ਵਿੱਚ
ਨਹੀਂ ਕਰ
ਉਸ ਤੋਂ ਬਾਅਦ ਸਰ, ਪਾਲਕੀ ਸਾਹਿਬ ਦੇ ਵਿੱਚ ਜਦੋਂ ਸੀਸ ਲੈ ਕੇ ਗੁਰੂ ਗੋਬਿੰਦ ਸਿੰਘ ਜੀ, ਭਾਈ ਜੈਤਾ ਜੀ, ਮਾਤਾ ਗੁਜਰੀ ਜੀ, ਉਹ ਜਦੋਂ ਅਨੰਦਪੁਰ ਸਾਹਿਬ ਵੱਲ ਚਾਲੇ ਪਾਏ ਸੀਗੇ ਤਾਂ ਉਹ ਇੱਕ ਟਾਈਮ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਵੱਲ ਚਾਲੇ ਪਾਉਂਦੇ ਹੋਏ ਇਹ ਸਰ ਇੱਕ ਪੇਂਟਿੰਗ ਦਿਖਾਈ ਗਈ ਹੈ, ਨਾਲ ਭਾਈ ਜੈਤਾ ਜੀ ਦੇ ਨਾਲ ਮਾਤਾ ਗੁਜਰੀ।
ਬੇਟਾ, ਨਗਾੜਾ ਹਾਂਜੀ।
ਸਰ, ਇੱਧਰ ਨਗਾਰਾ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਜੈਤਾ ਜੀ ਨੂੰ ਪਹਿਲੇ ਨਗਾਰਚੀ ਵਜੋਂ ਨਵਾਜਿਆ ਗਿਆ ਸੀ, ਕਿਉਂਕਿ ਸਰ ਜਦੋਂ ਵੀ ਯੁੱਧ ਹੁੰਦੇ, ਯੁੱਧ ਤੋਂ ਪਹਿਲਾਂ ਭਾਈ ਜੈਤਾ ਜੀ ਇੰਨੇ ਜ਼ੋਰਦਾਰ ਨਗਾਰਾ ਵਜਾਉਂਦੇ ਸੀ ਕਿ ਸਿੱਖਾਂ ਦੇ ਵਿੱਚ ਵੀਰ ਰਸ ਪੈਦਾ ਹੁੰਦਾ ਸੀ ਕਿ ਜੋਸ਼ ਨਾਲ ਭਰਪੂਰ। ਫਿਰ ਜਦੋਂ ਜੰਗਲ ਜੰਗਲ ਦੇ ਵਿੱਚ ਜਾਂਦੇ ਸੀ, ਵੈਰੀਆਂ ਦੇ ਦੰਦ ਖੱਟੇ ਗਏ। ਸਰ, ਇੱਧਰ ਖਾਲਸਾ ਪੰਥ ਦੀ ਸਥਾਪਨਾ ਕੀਤੀ ਹੋਈ ਔਰ ਪਹਿਲੇ ਪੰਜ ਸਿੱਖਾਂ ਨੂੰ ਅੰਮ੍ਰਿਤ ਛਕਾਇਆ ਜੀ, ਫਿਰ ਖੁਦ ਉਸ ਤੋਂ ਬਾਅਦ ਅੰਮ੍ਰਿਤ ਛਕਿਆ ਜੀ ਤੇ ਨਾਲ ਕਿਹਾ ਜੀ ਕਿ ਜਦੋਂ ਵੀ, ਹਾਂਜੀ, ਤੇ ਭਾਈ ਜੈਤਾ ਜੀ ਤੋਂ ਬਾਅਦ ਅੰਮ੍ਰਿਤ ਛਕਾਇਆ ਤੋਂ ਬਾਅਦ ਵੀ ਨਾਮ ਜੀਵਨ ਸਿੰਘ ਜੀ ਪਿਆ।
ਜੀਵਨ ਸਿੰਘ ਜੈਤਾ ਜੈਤਾ ਜੀਵਨ ਸਿੰਘ।
ਤੇ ਉਸ ਤੋਂ ਬਾਅਦ ਜਦੋਂ ਵੀ ਕਿਹਾ ਕਿ ਜਦੋਂ ਵੀ ਸਿੱਖ ਧਰਮ ਦੇ ਉੱਪਰ ਮੁਸੀਬਤ ਆਊਗੀ, ਪੰਜ ਪਿਆਰਿਆਂ ਦਾ ਜਿਹੜਾ ਡਿਸੀਜਨ ਹੈ ਉਹ ਅਟੱਲ ਮੰਨਿਆ ਜਾਵੇਗਾ।
ਉਹ ਹੋ ਗਿਆ।
ਫਿਰ ਬਾਬਾ ਜੀਵਨ ਸਿੰਘ ਕਿਹੜਾ ਤੋਂ ਬਾਅਦ?
ਹਾਂਜੀ ਸਰ, ਉਸ ਤੋਂ ਬਾਅਦ ਭਾਈ ਜੈਤਾ ਤੋਂ ਬਾਬਾ ਜੀਵਨ ਸਿੰਘ ਜੀ ਨਾਮ। ਉਸ ਤੋਂ ਬਾਅਦ ਸਰ ਇੱਧਰ ਭਾਈ ਜੈਤਾ ਜੀ ਦਾ ਜਿਹੜਾ ਵਿਆਹ ਦੱਸਿਆ ਹੋਇਆ ਜੀ, ਰਾਜ ਰਾਣੀ ਬਹੁਤ ਰਾਜ ਕੌਰ ਦਿੱਤਾ ਗਿਆ ਸੀ।
ਪੰਜ
ਹਾਂਜੀ ਸਰ, ਪੰਜ ਗੈਲਰੀਆਂ ਟੋਟਲ। ਉਸ ਤੋਂ ਬਾਅਦ ਸਰ ਇੱਧਰ ਨਗਾਰਾ ਵਜਾਉਂਦੇ ਜੀ ਭਾਈ ਜੈਤਾ ਜੀ। ਉਸ ਤੋਂ ਨਾਗਣੀ ਤੇ ਬਾਗਣੀ ਨਾਮ ਦੇ ਦੋ ਬੰਦੂਕ ਆਈ ਸੀ ਬਹੁਤ ਵਕਤ ਜਦੋਂ ਜੰਗ ਵਿੱਚ। ਸਰ, ਉਸ ਤੋਂ ਬਾਅਦ ਇੱਧਰ ਤਪ ਸਥਾਨ ਜਿਹੜਾ ਭਾਈ ਜੈਤਾ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਅਨੰਦਪੁਰ ਸਾਹਿਬ, ਇਹ ਗਾਗਣ ਦੀਵੇ ਦੇ ਨਾਲ ਉਹ ਓਰੀਜਨਲ ਤਸਵੀਰਾਂ ਦੱਸੀਆਂ ਹੋਈਆਂ ਸਾਰੀਆਂ। ਉਸ ਤੋਂ ਬਾਅਦ ਸਰ ਜਿਹੜਾ ਤੁਸੀਂ ਨਾਗਣੀ ਬਰਛਾ, ਕਟਾਰ ਤੇ ਕੜਾ ਦੇਖਿਆ ਸੀ।
I see rivers of joy and visions of the future.
Possibilities past heroic backs. Every stream sparkles with potential for life. You are my child. And your beautiful secrets are still to be told. You are the force that fills, evoking new experiences. Forging fresh paths for travels everywhere. Wind and storm, gathering together. But the river flows on time. Carving embers of memory into the earth. I follow you alongside the water. Every ripple matches each step. Rimmed with serenity. Is a way to discover new worlds filled with opportunity. You are Punjab, a land whose deep waters are still unexplored. The power of your mighty waters has flowed.
Sir, ਕਮਾਲ।
They flow with life force that has life.
Thank you sir.
Sir, ਇੱਕ ਬਾਬਾ ਜੀ
ਕਮਾਲ ਦਾ
ਸਰ, ਇੱਕ ਬੇਨਤੀ।
It energizes,
sir, आगे से आगे।
ਕੋਈ ਗੱਲ ਨਹੀਂ।
ਬਿਲਕੁਲ ਠੀਕ ਹੈ ਸਰ।
ਹਾਂ, ਉਹ ਜਾ ਕੇ ਗਾਹਾਂ ਦੱਸਣਗੇ, ਫਿਰ ਕਹਾਂ ਆਇਆ ਪਬਲਿਸਿਟੀ।
ਜੀ ਸਰ।
ਮੌਤ ਪਬਲਿਸਿਟੀ ਸਭ ਤੋਂ ਬੈਸਟ।
ਸਰ।
ਇਹਦਾ ਇੱਕ ਉਹ ਬਣਾ ਲਓ ਵੀਡੀਓ।
ਬਿਲਕੁਲ ਬਣ ਜਾਏਗਾ ਸਰ।
ਪ੍ਰੋਮੋਸ਼ਨਲ ਨਾ।
ਜੀ ਸਰ।
ਫਿਰ ਉਹ ਚਲਾ ਦਾਂਗੇ, ਸੋਸ਼ਲ ਤੇ ਚਲਾ ਦਾਂਗੇ, ਉਹਦੀ ਐਡ ਦੇ ਦਾਂਗੇ, ਟੀਵੀ ਦੀ ਐਡ ਦੇ ਦਾਂਗੇ।
ਸਰ।
ਠੀਕ ਹੈ ਨਾ? ਕਿ ਚੌ ਸਾਢੇ ਤਿੰਨ ਸੌ ਸਾਲਾ ਸੰਬੰਧ ਸੇ ਅਸੀਂ ਆਹ
ਸਰ।
ਸਾਰਾ ਐਡ ਦੇ ਦਾਂਗੇ। ਕੱਲ ਨੂੰ। ਹਾਂਜੀ, ਸਭ ਦੱਸ ਦਿਓ।
ਗਿੱਲ ਸਾਹਿਬ, ਇਹ
ਜੀ ਸਰ।
ਬਾਬਾ ਜੀ ਨੂੰ ਕਰਨ ਗੱਡੀ ਵਗੈਰਾ ਭੇਜ।
ਸਰ, ਦੱਸ। ਜੀ ਜੀ ਸਰ, ਸਾਰਾ ਸਾਰਾ ਅਰੇਂਜ ਕਰਾਂਗੇ।
ਸੀਐਮ ਸਾਹਿਬ, ਇੱਕ ਫੋਟੋ ਖਿਚਾਣੀ ਸੀ ਯਾਦਗਾਰ ਭਰਾ ਨਾਲ ਹੈ ਨਾ। ਹਾਂਜੀ ਸਰ, ਖਿੱਚੋ ਜਰਾ। ਆ ਜਾਓ, ਆ ਜਾਓ, ਆ ਜਾਓ।
ਇਧਰੋਂ ਮਿਲ ਜਾਣੀ।
ਅੱਛਾ ਜੀ।
ਇਧਰੋਂ ਮਿਲ ਜਾਣੀ।
ਇੱਕ ਮਿੰਟ, ਆ ਜਾਓ।
ਆ ਡਿਜੀਟਲ ਫੋਟੋ।
ਹਾਂ, ਇੱਥੇ ਮਿਲ ਜਾਓ।
ਸਰ, ਨਹੀਂ ਨਹੀਂ ਸਰ।
ਆਓ,
ਨਹੀਂ ਸਰ, ਅੱਗੇ ਆਓ।
ਨਹੀਂ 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 ਸਰ, ਸਰ ਸਰ ਸਰ।
ਹਾਂ।
ਇਹ ਗਾੜੀ।